ਸਾਫ਼ ਕਰਨੀ ਆ।
ਠੰਡਾ ਹੈ, ਠੰਡਾ
ਇੱਕ ਸਾਰੇ ਕਰ ਦੋ, ਆਹ ਸਾਈਡ। ਸਾਰੇ ਕਰ ਦੋ, ਸਾਰੇ ਮਾਰ ਦੇ ਛਿੱਟਾ, ਸਾਰੇ ਪਾਸੇ ਮਾਰ ਦੋ, ਛਿੱਟਾ ਕਰ ਦੋ, ਸਾਰੇ ਮਾਰ ਦੋ ਬਾਬਾ ਜੀ, ਛਿੱਟਾ।
ਨਹੀਂ ਨਹੀਂ ਹੈਗਾ ਹੈਗਾ ਰਵੀ,
ਹੈਗਾ ਹੈਗਾ, ਹੋਰ ਤਾਂ ਨਹੀਂ ਰਹਿ ਗਿਆ।
ਸਤਿ।
ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਆਪੇ ਸਹਾਇ। ਅਰਜਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਰਾਏ ਜੀ ਅਰਜਨ ਸਿੰਘ ਧਿਆਏ ਹੋਈ ਸਾਹਿਬ ਦੁੱਖ ਜਾਏ। ਤੇਗ ਬਹਾਦਰ ਸਿਮਰੇ ਹਰਿ ਨਾਉ ਨਿਤ ਆਵੈ ਧਾਇ, ਦੁਖ ਮਾਹੀ ਦੇ ਭਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਖਾਨ ਜੀ ਸਾਹਿਬ ਦਸਵੇਂ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਸਰਬੱਤ ਖਾਲਸਾ ਜੀ ਸਾਹਿਬ ਬੋਲੋ ਜੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਚੇ ਨਿੱਕੇ ਧਰਤੀ ਤੇ ਸ੍ਰੀ ਗੁਰੂ ਨਾਨਕ ਪਰਮਾਤਮਾ ਜੀ, ਆਪ ਜੀ ਦੇ ਚਰਨਾਂ 'ਚ ਨਿਵਾਸ ਪਾਲ ਕੇ ਸੰਗਤਾਂ ਦੇ ਹੁਕਮ ਨਾਲ ਲੜੀ ਹੋਈ ਹੈ। ਗੁਰੂ ਗਰੀਬਨਾਥ ਸੱਚੇ ਪਾਤਸ਼ਾਹ ਜੀ ਦੇ ਦਰ ਧਰਤੀ ਤੇ ਗੁਰੂ ਪਰਿਵਾਰ ਨੂੰ ਗੁਰੂ ਸਾਹਿਬ ਦੇ ਚੰਗੀ ਪਾਤਸ਼ਾਹ ਜੀ ਸੰਸਥਾ ਗੁਰਦੁਆਰਾ ਅਦਾਲਤਾਂ ਦੀ ਜੋਤ ਤੋਂ ਸਾਹਿਬ ਤੋਂ ਲੈ ਕੇ ਸੱਚੇ ਸੱਚੇ ਪਾਤਸ਼ਾਹ ਸਮੂਹ ਸੰਤ ਮੰਡਲੀ ਸਮੂਹ ਪਰਿਵਾਰ ਸੰਗਤਾਂ ਸੰਗਤਾਂ ਗੱਡੀਆਂ ਆਉਂਦੀਆਂ ਆਉਂਦੀਆਂ ਸੰਗਤਾਂ ਆਪਣੇ ਸੇਵਾ ਧਾਰਦੇ ਭਾਈ ਹੋਣ। ਗੁਰੂ ਗਰੀਬਨਾਥ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਰਿਵਾਰ ਨੂੰ ਸੰਗਤਾਂ ਨੂੰ ਸਭ ਨੂੰ ਆਪਣਾ ਚਰਨ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਗੁਰੂ ਗਰੀਬਨਾਥ ਸੱਚੇ ਪਾਤਸ਼ਾਹ ਇਸ ਵੇਲੇ ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ, ਸ੍ਰੀ ਪਿਆਰਿਆਂ ਦਾ ਮੇਲ ਮਿਲੋ, ਜਿਨ੍ਹਾਂ ਨੇ ਆਪ ਜੀ ਦਾ ਨਾਮ ਸਾਥ ਪਾਰ ਕੀਤਾ ਹੋਵੇ, ਚਰਨਾਂ ਕਰਦੇ ਪਰਿਵਾਰ ਕਰਨ ਆਪ ਜੀ ਦੀ ਜੋ ਸ਼ਰਨ ਪਰੇ ਸੋ ਤਰੇ ਅੜੇ ਸੋ ਚੜੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਸਭਾ ਦਾ ਭਲਾ।
ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਆ ਲਓ, ਲਓ ਜੀ, ਲਓ ਜੀ। ਜਿਨ੍ਹਾਂ ਨੇ ਨਾਲ ਜਾਣਾ ਵਾਇਆ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਸਿੱਧਾ ਕੀਰਤਪੁਰ ਸਾਹਿਬ ਜਾਣਾ। ਸੰਗਤਾਂ ਨੇ ਨਾਲ ਜਾਣਾ। ਆ ਜਾਓ, ਆ ਜਾਓ, ਜਿਨ੍ਹਾਂ ਨੇ ਨਾਲ ਜਾਣਾ।
ਇੱਕ ਮਿੰਟ।
ਉਹ ਸਕਾਰਪੀਓ ਆ ਰਹੀ ਹੈ। ਆ ਗਈ ਬੱਸ ਆ ਬਾਬਾ ਜੀ। ਚਲ ਕੋਈ ਤੁਮਰੀ ਮੇਰੀ ਗੋਦੀ ਮਾ ਜਾ। ਇਹ ਤਾਂ ਬਹਿ ਜਾਣਦੇ ਬੱਚੀ ਨੂੰ ਵਿੱਚ ਬਿਠਾ ਲਓ। ਹਟਾ ਕੇ ਦੇਖੋ, ਉਰੇ ਦੇ ਹਟਾ ਲਿਓ ਮਾੜਾ ਜਿਹਾ। ਲੱਗੀ ਬਸ, ਠੀਕ ਹੈ ਜੀ।
ਹਾਂ, ਇਸ ਨੂੰ ਉਤਾਰ ਦੋ।
ਬਸ ਚਲੋ ਠੀਕ, ਉਰੇ ਉਰੇ ਰਹਿਣ ਦਿਓ ਜੀ, ਉਰੇ ਰਹਿਣ ਦਿਓ ਬਸ।
ਸੀਟ ਰੱਖਣ ਕੀ ਦੋ ਦੋ ਸੀਟਾਂ
ਹੈ ਜੀ,
ਥੋੜੀ ਬੈਲਟ ਚੱਕੀ ਮਾੜੀ।
ਬਾਬਾ, ਜ਼ਿਆਦਾ ਨਾ ਕਰੋ।
ਬੈਲਟ ਉੱਪਰਲੀ, ਉੱਪਰਲੀ, ਉੱਪਰਲੀ।
ਚੱਲ ਜੀ।
ਬਸ ਬਸ।
ਚਲੋ ਬਈ।
ਬਸ।
ਹਾਂ, ਕਰੋ ਤੁਸੀਂ।
ਇੱਕ ਮਿੰਟ ਪਿੱਛੇ ਨੂੰ ਹੋਈ ਵੀਰੇ।
ਗੱਲ ਹੋਈ ਮੇਰੀ, ਕਹਿੰਦੇ ਵੀ ਉੱਧਰ ਵੀ ਲੱਭ ਰਹੇ ਆ। ਮੈਂ ਕਿਹਾ ਚਾਰ ਪੰਜ ਦਿਨ 'ਚ ਜਿਵੇਂ ਵੀ ਹੁੰਦਾ, ਨੈਗੇਟਿਵ ਪੋਜ਼ੀਟਿਵ ਜੋ ਵੀ ਹੈਗਾ, ਵੀ ਆਪਣੇ ਉੱਧਰ ਮਿਹਨਤ ਉੱਧਰਲੇ ਪਾਸੇ ਵੇਖ ਲਓ। ਚਾਰ ਪੰਜ ਦਿਨਾਂ ਬਾਅਦ ਫਿਰ ਸਾਡੀ ਮਜਬੂਰੀ ਹੋਣੀ, ਫਿਰ ਰੌਲਾ ਪਾਉਣਾ ਹਨਾ।
ਵੀਰਾ, ਕਰਿਓ ਮੋਟਰਸਾਈਕਲ ਸਾਈਡ ਤੇ। ਆ ਕਰਿਓ ਮੋਟਰਸਾਈਕਲ ਸਾਈਡ ਤੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜਾਣ।
ਪਿੱਛੇ ਦੇਖ ਕੇ ਧਿਆਨ ਨਾਲ ਨਾਲ ਲਾ ਕੇ।
ਜਾਣ।
ਅੱਗੇ ਬਹਿ
ਭੰਡਾਰੀ ਇਕ ਲਾਏ ਦੀਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਸ਼ਬਦ ਜਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਦ, ਏਕ ਵੇਸ। ਜੋ ਨਾ ਜੀਵਨ ਮਰਨ ਨਹਿ ਜੋਇ, ਜੋ ਨਾ ਰਾਜ ਮਾਜ ਮਨ ਸੋਰ, ਜੋ ਨਾ ਸਿਫਤ ਗਿਆਨ ਵਿਚਾਰ, ਜੋ ਨਾ ਜੁਗਤਿ ਛੁਟੈ ਸੰਸਾਰ। ਜਿਸ ਹੱਥ ਜੋ ਕਰ ਵੇਖੈ ਸੋਏ, ਨਾਨਕ ਏਕੋ ਏਕ ਨਾ ਕੋਇ। ਰਾਤੀ ਲਿਖੀ ਤਿੱਥੀ ਵਾਰ, ਪਵਨ ਪਾਣੀ ਅਗਨੀ ਪਾਤਾਰ। ਤਿੱਥੈ ਸੋਹਣ ਦਾਤੀ ਲਿਖੀ ਤਿੱਥੀ ਵਾਰ, ਪਵਨ ਪਾਣੀ ਅਗਨੀ।
ਸਤਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਨਾਮ ਵਾਹਿਗੁਰੂ। ਥੱਲੇ ਤਿਲਕ ਰਹੀ। ਅੱਛਾ, ਥੱਲੇ ਥੱਲੇ ਨਾ ਉਤਰਿਓ, ਥੱਲੇ ਪੌੜੀ ਤੇ ਨਾ ਉਤਰੋ, ਤਿਲਕ ਰਿਹਾ ਬਹੁਤ।
ਉਹ ਤਿਲਕ ਦਾ ਤਿਲਕ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੁਸੀਂ ਚਰਨਜੀਤ ਸਿੰਘ ਸੀ ਢੇੜਵਾਲ ਤੋਂ?
ਹਾਂਜੀ ਹਾਂਜੀ,
ਸੁੱਖਾ ਸਿੰਘ ਜੀ ਕਿਹੜੀ ਜਗ੍ਹਾ ਤੋਂ?
ਕੱਢਦੇ ਆ।
ਆਜੋ ਬਾਬਾ ਜੀ ਨਾਲ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਗੁਰਦੁਆਰਾ ਪਤਾਲਪੁਰੀ ਕੀਰਤਪੁਰ ਸਾਹਿਬ ਵਿਖੇ ਪੁੱਜੇ ਹੋਏ ਹਾਂ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਬਾਬਾ ਭਗਵੰਤ ਸਿੰਘ ਜੀ dhindsa wale, ਜਿਨ੍ਹਾਂ ਦਾ ਜਨਮ ਨਗਰ ਚਮਾਰਹੇੜੀ ਸੀ, ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਉਹਨਾਂ ਨੇ ਜੋ ਅਕਾਲ ਚਲਾਣਾ ਕਰ ਗਏ, ਉਹਨਾਂ ਦੀਆਂ ਅੱਜ ਅਸਥੀਆਂ ਲੈ ਕੇ ਅਸੀਂ ਕੀਰਤਪੁਰ ਸਾਹਿਬ ਵਿਖੇ ਪਤਾਲਪੁਰੀ ਗੁਰਦੁਆਰਾ ਸਾਹਿਬ ਜਲ ਪ੍ਰਵਾਹ ਕਰਨ ਵਾਸਤੇ ਆਏ ਹਾਂ। ਇੱਥੇ ਸਾਰੇ ਹੀ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰਾ ਵਾਲੇ, ਬਾਬਾ ਅਰਜਨ ਸਿੰਘ ਜੀ ਆਲਮਪੁਰ ਵਾਲੇ, ਬਾਬਾ ਸੁੱਖਾ ਸਿੰਘ ਜੀ ਸ਼ੰਕਰਪੁਰ ਵਾਲੇ ਔਰ ਇਸੇ ਤਰ੍ਹਾਂ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ, ਬਾਬਾ ਦਰਸ਼ਨ ਸਿੰਘ ਮੁੱਲੇਪੁਰ ਵਾਲੇ, ਬਾਬਾ ਨਾਇਬ ਸਿੰਘ ਜੀ ਬਹਾਦਰਗੜ੍ਹ ਵਾਲੇ, ਬਾਬਾ ਸਤਨਾਮ ਸਿੰਘ ਜੀ ਚੌਂਤੀ ਸਿੰਘ ਸ਼ਹੀਦਾਂ ਸ਼ਾਹਪੁਰ ਬੇਲਾ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਤੇ ਹੋਰ ਵੱਡੀ ਗਿਣਤੀ 'ਚ ਸੰਗਤਾਂ, ਬਾਬਾ ਭਗਵੰਤ ਸਿੰਘ ਦਾ ਪਰਿਵਾਰ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਰਾਮਪਾਲ ਸਿੰਘ ਜੀ, ਮਾਤਾ ਮਾਤਾ ਰਮਾਲ ਕੌਰ ਜੀ, ਉਹਨਾਂ ਦੀ ਧਰਮ ਸੁਪਤਨੀ ਅਕਵਿੰਦਰ ਕੌਰ ਜੀ, ਉਹਨਾਂ ਦੀ ਪੁੱਤਰੀ ਗੁਰਮਤਜੋਤ ਕੌਰ ਔਰ ਉਹਨਾਂ ਦਾ ਪੁੱਤਰ ਪ੍ਰਭਜੋਤ ਸਿੰਘ ਔਰ ਸਾਰੇ ਹੀ ਉਹਨਾਂ ਦੇ ਜਥੇ ਦੇ ਸਿੰਘ ਜਿਹੜੇ ਉਹਨਾਂ ਦੇ ਨਾਲ ਕਥਾ ਕੀਰਤਨ ਕਰਦੇ ਸੀ, ਸਾਰੇ ਅੱਜ ਅਸਥੀਆਂ ਲੈ ਕੇ ਅਸੀਂ ਇੱਥੇ ਆਏ ਹਾਂ। ਛੱਬੀ ਜੂਨ ਨੂੰ ਉਹਨਾਂ ਦੀ ਅੰਤਮ ਅਰਦਾਸ ਆ ਔਰ ਇਹ ਅੰਤਮ ਅਰਦਾਸ ਦਾ ਪ੍ਰੋਗਰਾਮ ਜਿਹੜਾ ਉਹ ਸੰਗਤਾਂ ਦੀ ਇਕੱਤਰਤਾ ਨੂੰ ਧਿਆਨ 'ਚ ਰੱਖਦੇ ਹੋਏ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ, ਕਿਉਂਕਿ ਉਹ ਬਾਰ-ਬਾਰ ਔਰ ਖੁੱਲ੍ਹੀ ਜਗ੍ਹਾ ਕਾਰ ਪਾਰਕਿੰਗ ਵਾਸਤੇ, ਉਸ ਜਗ੍ਹਾ ਦੇ ਉੱਪਰ ਜਿੰਨੇ ਵੀ ਮਹਾਂਪੁਰਸ਼ ਜਾਂ ਸੰਗਤਾਂ ਨੇ ਪੁੱਜਣਾ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਛੱਬੀ ਜੂਨ ਨੂੰ ਸਵੇਰੇ ਦਸ ਵਜੇ ਕੀਰਤਨ ਆਰੰਭ ਹੋ ਜਾਵੇਗਾ। ਇੱਕ ਦੋ ਵਜੇ ਤੱਕ ਜਿਹੜੀ ਆ ਉਹ ਅੰਤਮ ਅਰਦਾਸ ਜਿਹੜੀ ਉਹ ਹੋਵੇਗੀ ਔਰ ਬਾਬਾ ਭਗਵੰਤ ਸਿੰਘ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਜੋ ਸਹਿਜ ਪਾਠ ਨੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਆਰੰਭ ਹੋ ਗਏ, ਜਿਨ੍ਹਾਂ ਦੇ ਛੱਬੀ ਜੂਨ ਨੂੰ ਸਵੇਰੇ ਅੱਠ ਵਜੇ ਭੋਗ ਪਾਏ ਜਾਣੇ ਆ ਔਰ ਉੱਥੇ ਪਰਿਵਾਰ ਵੱਲੋਂ ਭੋਗ ਪਾ ਕੇ ਸਾਰਿਆਂ ਨੇ ਜਿਹੜਾ ਹੈ ਡੇਰਾ ਬਾਬਾ ਰੱਬ ਜੀ ਆਲਮਪੁਰ ਨੇੜੇ ਕੌਲੀ ਪਟਿਆਲਾ ਦੇ ਵਿਖੇ ਪਹੁੰਚਣਾ। ਸੋ ਸਾਰੇ ਮਹਾਂਪੁਰਸ਼ਾਂ ਨੂੰ, ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਅੰਤਮ ਅਰਦਾਸ ਦਾ ਪ੍ਰੋਗਰਾਮ ਜੋ ਹੈ ਉਹ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ ਵਿਖੇ ਆ ਤੇ ਉਸ ਜਗ੍ਹਾ ਤੇ ਸੰਗਤਾਂ ਨੇ ਪਹੁੰਚਣਾ। ਅੱਜ ਸਾਰੇ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਅਰਜਨ ਸਿੰਘ ਜੀ, ਬਾਬਾ ਸੁੱਖਾ ਸਿੰਘ, ਬਾਬਾ ਦਰਸ਼ਨ ਸਿੰਘ, ਬਾਬਾ ਨਾਇਬ ਸਿੰਘ ਜੀ, ਬਾਬਾ ਹਰਜੀਤ ਸਿੰਘ ਚੰਡੀਗੜ੍ਹ ਵਾਲੇ, ਬਾਬਾ ਸਤਨਾਮ ਸਿੰਘ ਜੀ ਸਰਾਏ ਪੱਤਨ ਵਾਲੇ ਔਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਪਰਵਾਨਾ ਜੀ ਤੇ ਹੋਰ ਸਾਰੇ ਜਿੰਨੇ ਵੀ ਸੰਗੀ ਸਾਥੀ ਪਰਿਵਾਰ ਜਾਂ ਮਹਾਂਪੁਰਸ਼ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਮੀਡੀਆ ਵਾਲੇ ਵੀਰਾਂ ਦਾ ਵੀ, ਚਾਹੇ ਉਹ ਕਰਤਾਰ ਟੀਵੀ ਹੈ, Khalsa radio ਆ, ਚਾਹੇ ਉਹ ਪੰਜਾਬੀ ਲੋਕ ਚੈਨਲ ਆ, ਹੋਰ ਸਾਰਿਆਂ ਦਾ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਔਰ ਸਾਰਿਆਂ ਨੂੰ ਸ਼ਰਧਾ ਸਤਿਕਾਰ ਸਹਿਤ ਇਹੀ ਅਪੀਲ ਹੈ ਕਿ ਅੰਤਮ ਅਰਦਾਸ ਛੱਬੀ ਜੂਨ ਨੂੰ ਹੈ ਔਰ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ ਨੇੜੇ ਕੌਲੀ ਨਗਰ ਵਿਖੇ ਹੈ। ਜਿਹੜੇ ਮਹਾਂਪੁਰਸ਼ਾਂ ਸੰਗਤਾਂ ਨੇ ਪਹੁੰਚਣਾ, ਉਹਨਾਂ ਨੂੰ ਬੇਨਤੀ ਹੈ ਕਿ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਸਭ ਨੂੰ ਆਪਣਾ ਅਟੱਲ ਭਾਣਾ ਮੰਨਣ ਦਾ ਬਲ ਬਖਸ਼ੇ। ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਸਾਰੇ ਕਰ।